ਪਿਆਰੇ ਪਾਠਕੋ, ਇਹ ਕਹਾਣੀ ਇੱਕ ਮਾਲਕ ਤੇ ਨੌਕਰ ਦੇ ਰਿਸ਼ਤੇ ਦੀ ਕਹਾਣੀ ਹੈ ਕਿ ਕਿਸ ਤਰ੍ਹਾਂ ਮਾਲਕ ਨੌਕਰ ਨੂੰ ਬੜੇ ਪਿਆਰ ਨਾਲ ਰੱਖਦਾ ਹੈ ਤੇ ਸਾਰੇ ਕੰਮ ਕਰਾਉਂਦਾ ਹੈ, ਤੇ ਨੌਕਰ ਦੇ ਮਨ ਵਿੱਚ ਵੀ ਕੁਝ ਆਸਾਂ ਬਣ ਜਾਂਦੀਆਂ ਹਨ, ਪਰ ਜਦੋਂ ਉਹ ਆਸਾਂ ਪੂਰੀਆਂ ਨਹੀਂ ਹੁੰਦੀਆਂ ਤੇ ਉਸ ਨਾਲ ਕੀ ਬੀਤਦੀ ਹੈ। ਤਾਂ ਸੁਣਦੇ ਹਾਂ Bhupinder Singh ਦੀ ਲਿਖੀ ਕਹਾਣੀ ਨੌ ਗੱਜੇ ਦੀ ਕਬਰ। ਗੱਦੇਦਾਰ ਤਖਤਪੋਸ਼ 'ਤੇ ਆਰਾਮ ਨਾਲ ਲੇਟੇ ਅੱਤਰ ਸਿੰਘ ਦੇ ਪੱਟਾਂ 'ਤੇ ਪਿੰਡਲੀਆਂ ਦੀਆਂ ਮੁੱਠੀਆਂ ਭਰਦੇ ਰੇਲੂ ਨੇ ਦੱਸਿਆ ਕਿ ਇਸ ਵਾਰ ਜਦੋਂ ਉਹ ਪਹਾੜ 'ਤੇ ਆਪਣੇ ਚਾਚੇ ਨੂੰ ਮਿਲਣ ਗਿਆ ਤਾਂ ਉਸਨੇ ਇੱਕ ਨੌ ਗਜੇ ਦੀ ਕਬਰ ਵੇਖੀ। ਲਾਲ ਰੇਸ਼ਮੀ ਕੱਪੜਾ ਉਸ 'ਤੇ ਓੜ੍ਹਿਆ ਹੋਇਆ ਸੀ, ਮੱਥੇ 'ਤੇ ਹਰੇ ਰੰਗ ਦਾ ਝੰਡਾ। ਕੋਲ ਬੈਠੇ ਮਜ਼ਦੂਰ ਨੇ ਵੀ ਹਰੇ ਲਾਲ ਰੰਗ ਦੇ ਕੱਪੜੇ ਪਹਿਨੇ ਹੋਏ। ਸ਼ਾਮੀਂ ਕਈ ਬੰਦੇ ਚਿਰਾਗ ਜਗਾ ਜਗਾ ਕਬਰ ਦੀ ਵੱਖੀ ਵਿੱਚ ਟਿਕਾਈ ਜਾਂਦੇ। ਅੱਛਾ? ਅੱਤਰ ਸਿੰਘ ਨੇ ਦਿਲਚਸਪੀ ਲੈਂਦਿਆਂ ਕਿਹਾ। ਹਾਂ ਪਾਪਾ ਜੀ, ਆਮ ਕਬਰ ਨਾਲੋਂ ਦੁੱਗਣੀ ਤਿੱਗਣੀ ਲੰਮੀ। ਭਲਾ ਉਹ ਬੰਦਾ ਨੌ ਗਜ ਲੰਮਾ ਹੋਊ ਪਾਪਾ ਜੀ? ਰੇਲੂ ਭਾਵੇਂ ਅੱਤਰ ਸਿੰਘ ਦੇ ਘਰ ਮੁੰਡੂ ਠਹਿਰਿਆ ਹੋਇਆ ਸੀ, ਪਰ ਉਹਦੇ ਬੱਚਿਆਂ ਦੀ ਰੀਸੇ ਉਹਨੂੰ ਪਾਪਾ ਜੀ ਹੀ ਆਖਦਾ ਸੀ। ਨੌ ਗੱਜ ਲੰਮਾ ਤਾਂ ਕੀ ਹੋਣਾ, ਅਸਲ ਵਿੱਚ ਉਹ ਬੰਦਾ ਗੱਲਾਂ ਬਹੁਤ ਉੱਚੀਆਂ ਲੰਮੀਆਂ ਕਰਦਾ ਹੋਊ ਤੇ ਕੱਢਣ ਪਾਉਣ ਨੂੰ ਵਿੱਚੋਂ ਕੁਝ ਵੀ ਨਹੀਂ ਹੋਣਾ, ਬਸ ਫੋਕੀਆਂ ਫੜਾਂ। ਲੋਕ ਉਸਨੂੰ ਨੌ ਗੱਜਾ ਕਹਿਣ ਲੱਗ ਪਏ ਹੋਣਗੇ। ਇੱਦਾਂ ਹੀ ਹੋਣਾ ਪਾਪਾ ਜੀ, ਨਹੀਂ ਤਾਂ ਨੌ ਗੱਜ ਲੰਮਾ ਬੰਦਾ ਤਾਂ ਹੋ ਹੀ ਨਹੀਂ ਸਕਦਾ। ਰੇਲੂ ਦੇ ਬਾਲੜੇ ਮਨ ਦੀ ਇੰਜ ਤਸੱਲੀ ਹੋ ਗਈ। ਗੱਲਾਂ ਦੀ ਲੜੀ ਹੋਰ ਪਾਸੇ ਤੋਰਨ ਲਈ ਉਸਨੇ ਫਿਰ ਪੁੱਛਿਆ, ਪਾਪਾ ਜੀ, ਆਪਣੇ ਭਾ ਲਾਲ ਜੀ ਦੇ ਵਿਆਹ ਨੂੰ ਕਿੰਨੇ ਦਿਨ ਹੋਰ ਰਹਿ ਗਏ ਨੇ? ਅਗਲੇ ਦੀ ਬਾਰਾਂ ਦਾ ਹੈ, ਬਸ ਦਿਨ ਆਇਆ ਖੜ੍ਹਾ। ਬਾਰਾਂ ਉਹ ਤੇ ਚੌਦਾਂ ਦਿਨ ਇਸ ਮਹੀਨੇ ਦੇ ਪਾ ਲੈ ਤੇ ਲਾ ਪਾ ਕੇ ਸਾਰੇ ਛੱਬੀ ਦਿਨ ਰਹਿ ਗਏ। ਪਾਪਾ ਜੀ, ਇਸ ਵਾਰੀ ਵੀ ਆਪਾਂ ਵੱਡੇ ਭਾ ਜੀ ਦੇ ਵਿਆਹ ਵਾਂਗੂ ਧੰਨ ਧੰਨ ਕਰਾ ਦੇਣੀ ਹੈ, ਰੇਲੂ ਨੇ ਪੈਰਾਂ ਦੀਆਂ ਉਂਗਲਾਂ ਦੇ ਪਟਾਕੇ ਵਜਾਉਂਦਿਆਂ ਕਿਹਾ। ਤੈਨੂੰ ਪਤਾ ਨਹੀਂ ਪੁੱਤਰਾ, ਗੌਰਮਿੰਟ ਨੇ ਨਵੇਂ ਕਾਨੂੰਨ ਬਣਾ ਦਿੱਤੇ। ਪੰਜੀਆਂ ਤੋਂ ਵੱਧ ਜਾਂਝੀ ਨਹੀਂ ਜਾ ਸਕਦੇ, ਨਾ ਦਾਜ ਲੈਣਾ ਨਾ ਦੇਣਾ, ਬਿਜਲੀ ਘੱਟ ਫੂਕਣੀ, ਨਾ ਬੈਂਡ ਵੱਜੇ ਤੇ ਨਾ ਭੰਗੜਾ ਪਵੇ। ਪਿਛਲੀ ਵਾਰ ਤੇ ਆਪਾਂ ਪਾਪਾ ਜੀ ਦੋ ਬੱਸਾਂ ਤੇ ਚਾਰ ਕਾਰਾਂ ਲੈ ਗਏ ਤੀ ਤੇ ਬਹਿ ਜਾ ਬਹਿ ਜਾ ਹੋ ਗਈ ਤੀ। ਐਸ ਵਾਰ ਚਾਰ ਕਾਰਾਂ ਨਾਲ ਹੀ ਸਰਜੂ। ਵਿਆਹ ਨਾ ਹੋਇਆ ਵਿਆਹੁੜੀ ਹੋਈ। ਗੁੱਡੇ ਗੁੱਡੀਆਂ ਦੇ ਵਿਆਹ ਹੋਇਆ ਕਰਦੇ ਸਨ ਇਉਂ। ਨਵੇਂ ਨਵੇਂ ਕਾਨੂੰਨ ਕੱਢੀ ਜਾਂਦੇ ਆ ਗੌਰਮਿੰਟ, ਪਤਾ ਨਾ ਸਤਾ। ਅੱਤਰ ਸਿੰਘ ਨੇ ਆਪਣੇ ਆਪ ਵਿੱਚ ਕੁੜਦਿਆਂ ਹਵਾੜ ਕੱਢੀ। ਆਪਾਂ ਘਰ ਆ ਕੇ ਚਾਹ ਪਾਰਟੀ ਕਰ ਲਵਾਂਗੇ, ਉਹ ਤਾਂ ਨਹੀਂ ਨਾ ਸਾਨੂੰ ਕੋਈ ਟੋਕੇਗਾ? ਆਹੋ, ਰਿਸੈਪਸ਼ਨ 'ਤੇ ਕੌਣ ਰੋਕ ਸਕਦਾ ਸਾਨੂੰ, ਭਾਵੇਂ ਪੰਜ ਸੌ ਬੰਦਾ ਬੁਲਾ ਲਈਏ।
ਰੇਲੂ ਚਾਰ ਪੰਜ ਸੌ ਬੰਦਿਆਂ ਦੀ ਚਾਹ ਪਾਰਟੀ ਸੁਣ ਕੇ ਹੱਕਾ-ਬੱਕਾ ਰਹਿ ਗਿਆ। ਘੱਟੋ-ਘੱਟ ਪੰਜ ਛੇ ਹਜ਼ਾਰ ਦਾ ਖਰਚ! ਪਰ ਰੇਲੂ ਆਪਣੇ ਸਰਦਾਰ ਦੇ ਸ਼ਾਹ ਖਰਚੇ ਚੰਗੀ ਤਰ੍ਹਾਂ ਜਾਣਦਾ ਸੀ। ਅਜੇ ਛੇ ਸਾਲ ਦਾ ਸੀ ਤੇ ਉਹ ਜਦੋਂ ਉਹਦੇ ਪਿਤਾ ਨੇ ਰੇਲੂ ਨੂੰ ਅੱਤਰ ਸਿੰਘ ਦੇ ਘਰ ਲਾ ਦਿੱਤਾ। ਇੱਕ ਸ਼ਾਮ ਸਾਈਕਲ 'ਤੇ ਚੜ੍ਹੇ ਉਹਦੇ ਪਿਤਾ ਦਾ ਫਿਕਰਾਂ ਮਾਂਦਾ ਮਨ ਅਣਭੋਲ ਹੀ ਇੱਕ ਤੇਜ਼ ਭੱਜੇ ਆਉਂਦੇ ਮਿਲਟਰੀ ਟਰੱਕ ਨਾਲ ਜਾ ਟਕਰਾਇਆ। ਤੇ ਨਾਲ ਹੀ ਰੇਲੂ 'ਤੇ ਕਾਲੀ ਬੋਲੀ ਰਾਤ ਢਹਿ ਪਈ। ਮਾਂ ਤਾਂ ਵਿਚਾਰੇ ਦੀ ਜਨਮ ਦੇਣ ਸਾਰ ਹੀ ਮਰ ਗਈ ਸੀ ਤੇ ਪਿਓ ਦੇ ਇੰਜ ਅਚਾਨਕ ਤੁਰ ਜਾਣ ਨਾਲ ਰੇਲੂ ਨੂੰ ਹਰ ਪਾਸੇ ਘੁੱਪ ਹਨੇਰਾ ਦਿਸਣ ਲੱਗ ਪਿਆ। ਇਸ ਕਾਲੀ ਬੋਲੀ ਰਾਤ ਦੇ ਦਰੱਖਤਾਂ 'ਤੇ ਵੀ ਕਾਲਖ ਲਿੱਪੀ ਹੁੰਦੀ ਹੈ। ਪਰਛਾਵੇਂ ਦਰੱਖਤਾਂ ਤੋਂ ਵੀ ਲੰਮੇ ਤੇ ਕਾਲੇ। ਇਹ ਦੁਨੀਆ ਉਹਨੂੰ ਸੁੰਨੀ-ਸੁੰਨੀ ਲੱਗਦੀ। ਹਰ ਪਲ ਸੱਖਣਾ-ਸੱਖਣਾ। ਉਹ ਗੋਡਿਆਂ ਵਿੱਚ ਸਿਰ ਦਿੱਤੇ ਸਮੇਂ ਦੀਆਂ ਆਈਆਂ ਮਕਾਨਾਂ ਨਾਲ ਪਿੰਜ ਹੁੰਦਾ ਰਹਿੰਦਾ। ਉਹਦੇ ਬਚਪਨ ਨੂੰ ਦੰਦਲਾਂ ਪੈ-ਪੈ ਜਾਂਦੀਆਂ। ਅਜਿਹੇ ਉਦਾਸ ਪਲਾਂ ਵਿੱਚ ਅੱਤਰ ਸਿੰਘ ਦੀਆਂ ਮਿੱਠੀਆਂ ਤੇ ਪਿਆਰੀਆਂ ਗੱਲਾਂ ਨੇ ਉਹਦੀ ਮਮਤਾ ਨੂੰ ਆਪਣੀ ਗੋਦ ਵਿੱਚ ਲੈ ਲਿਆ। ਰੇਲੂ ਨੂੰ ਉਸ ਆਖਿਆ, "ਮੇਰੇ ਦੋ ਪੁੱਤ ਪਹਿਲਾਂ ਨੇ ਤੇ ਤੀਜਾ ਅੱਜ ਤੋਂ ਤੂੰ ਹੋਇਆ।" ਇੰਜ ਹੀ ਮੂਡ ਵਿੱਚ ਆਇਆ ਉਹ ਹਰ ਕਿਸੇ ਨੂੰ ਦੱਸਦਾ ਕਿ ਰੇਲੂ ਉਹਦਾ ਤੀਜਾ ਪੁੱਤ ਐ। ਅੱਤਰ ਸਿੰਘ ਜਦੋਂ ਕਦੀ ਰਾਤ ਦੇ ਗਿਆਰਾਂ ਬਾਰਾਂ ਵਜੇ ਸ਼ਰਾਬੀ ਹਾਲਤ ਵਿੱਚ ਘਰ ਆਉਂਦਾ ਨਾ, ਤਾਂ ਉਹਦੀ ਪਤਨੀ ਤੇ ਦੋਵੇਂ ਪੁੱਤਰ ਘਿਰਣਾ ਨਾਲ ਉਸਦੇ ਲਾਗੇ ਨਾ ਲੱਗਦੇ। ਜਾਗੇ ਮੇਟੇ ਵਿੱਚ ਹੀ ਸੌਣ ਦਾ ਬਹਾਨਾ ਲਾ ਕੇ ਮਚਲੇ ਹੋ ਜਾਂਦੇ। ਰੇਲੂ ਉਹਨੂੰ ਆਸਰਾ ਦਿੰਦਾ ਹੋਇਆ ਗੱਦੇਦਾਰ ਤਖ਼ਤ-ਪੋਸ਼ 'ਤੇ ਲਿਟਾ ਦਿੰਦਾ, ਬੂਟ ਜੁਰਾਬਾਂ ਖੋਲ੍ਹਦਾ, ਕੋਟ ਹੈਂਗਰ ਵਿੱਚ ਟੰਗ ਕੇ ਟਾਈ ਢਿੱਲੀ ਕਰਦਾ, ਆਪਣੇ ਸ਼ਰਾਬੀ ਪਾਪਾ ਦੇ ਕੇਸ ਬੰਨ੍ਹਦਾ ਤੇ ਸਿਰ ਘੁੱਟਣ ਲੱਗ ਪੈਂਦਾ। ਨਿੱਕੀਆਂ-ਨਿੱਕੀਆਂ ਉਂਗਲਾਂ ਸਿਰ ਵਿੱਚ ਫਿਰਦੀਆਂ ਤਾਂ ਅੱਤਰ ਸਿੰਘ ਨੂੰ ਸੁਆਦ ਜਿਹਾ ਆਉਂਦਾ ਤੇ ਨਾਲ ਹੀ ਨੀਂਦ ਦਾ ਝੂਟਾ। ਦੋ ਕੁ ਘੰਟੇ ਮਗਰੋਂ ਉਹ ਅੱਖਾਂ ਉਘਾੜਦਾ ਤੇ ਠੰਡਾ ਪਾਣੀ ਮੰਗਦਾ। ਰੇਲੂ ਠੰਡੇ ਪਾਣੀ ਦੇ ਗਿਲਾਸ ਵਿੱਚ ਨਿੰਬੂ ਨਿਚੋੜ ਕੇ ਦਿੰਦਾ ਤਾਂ ਅੱਤਰ ਸਿੰਘ ਦੀਆਂ ਮਘਦੀਆਂ ਆਂਦਰਾਂ ਠੰਡੀਆਂ ਪੈਂਦੀਆਂ ਤੇ ਉਹ ਬੜੇ ਪਿਆਰ ਨਾਲ ਕਹਿੰਦਾ, "ਤੂੰ ਸੌਂ ਜਾਣਾ ਸੀ ਓਏ ਪੁੱਤਰ, ਮੇਰਿਆ ਤੀਜਿਆ ਪੁੱਤਰਾ।" ਰੇਲੂ ਦੇ ਤਨ-ਮਨ 'ਤੇ ਜਿਵੇਂ ਕੋਈ ਅੱਤਰ ਛਿੜਕ ਦਿੰਦਾ। ਉਹਦੇ ਦੋ ਘੰਟੇ ਦੀ ਮਿਹਨਤ ਸਫਲ ਹੋ ਜਾਂਦੀ। ਉਹ ਹੌਲਾ-ਹੌਲਾ ਮਹਿਸੂਸ ਕਰਦਾ ਤੇ ਫੇਰ ਗੂੜ੍ਹੀ ਨੀਂਦੇ ਸੌਂ ਜਾਂਦਾ। ਮੂੰਹ ਹਨੇਰੇ ਫੇਰ ਉਹ ਕੋਹਲੂ ਦੇ ਬੈਲ ਵਾਂਗ ਜੁਟ ਜਾਂਦਾ। ਉਹਦਾ ਦਿਨ ਅਠਾਰਾਂ ਉੱਨੀ ਘੰਟੇ ਲੰਮਾ ਹੁੰਦਾ, ਉਹਦੀ ਰਾਤ ਚਾਰ ਪੰਜ ਘੰਟੇ ਦੀ। ਇੰਜ ਤਨੋਂ-ਮਨੋਂ ਸੇਵਾ ਕਰਦਿਆਂ ਉਹਨੂੰ ਗਿਆਰਾਂ ਸਾਲ ਹੋ ਗਏ ਸਨ। ਹੁਣ ਉਹ ਪਹਾੜੀ ਬੋਲੀ ਭੁੱਲ ਗਿਆ ਤੇ ਵਧੀਆ ਪੰਜਾਬੀ ਬੋਲਣ ਲੱਗ ਪਿਆ ਸੀ। ਹਰੇ ਭਰੇ ਚੀਲ੍ਹ ਦੇ ਦਰੱਖਤਾਂ 'ਚੋਂ ਪੁਣ ਹੋ ਕੇ ਆਉਂਦੀ ਸੀਤ ਪੌਣ ਤੇ ਪਹਾੜੀ ਟੀਸੀਆਂ ਉਹਦੇ ਲਈ ਪਰਾਈਆਂ ਹੋ ਗਈਆਂ ਸਨ।
ਤੇ ਪੰਜਾਬ ਦੇ ਮਿੱਟੀ ਰੰਗੇ ਮੈਦਾਨਾਂ ਨਾਲ ਉਹਦਾ ਸਿਰ ਜੁੜ ਗਿਆ ਸੀ। ਕਈ ਵਾਰ ਗੁਆਂਢੀਆਂ ਨੇ ਉਹਨੂੰ ਵਰਗਲਾਉਣ ਦੀ ਕੋਸ਼ਿਸ਼ ਵੀ ਕੀਤੀ, ਦੁੱਗਣੀ ਤਨਖਾਹ ਦਾ ਲਾਰਾ ਵੀ ਦਿੱਤਾ, ਪਰ ਰੇਲੂ ਸੀ ਕਿ ਥਿੰਦਾ ਘੜਾ। ਪੱਕਿਆ ਪਕਾਇਆ ਉੱਤਰ ਦਿੰਦਾ, "ਵੀਹ ਤੀਹ ਰੁਪਏ ਪਿੱਛੇ ਕੋਈ ਆਪਣੇ ਮਾਪਿਆਂ ਨੂੰ ਤਾਂ ਨਹੀਂ ਵੇਚ ਦਿੰਦਾ। ਮੈਂ ਕੋਈ ਮੁੰਡੂ ਆਂ? ਧੀਆਂ ਪੁੱਤਾਂ ਵਾਂਗੂੰ ਪਾਲਿਆ ਮੈਨੂੰ।" ਮੱਥਾਂ 'ਤੇ ਪੁੜਪੁੜੀਆਂ ਥਪਕਦੇ ਰੇਲੂ ਨੂੰ ਅਤਰ ਸਿੰਘ ਨੇ ਪੁੱਛਿਆ, "ਕਿਉਂ ਏ, ਤੂੰ ਪਹਾੜ ਗਿਆ ਸੈਂ, ਕੁਝ ਗੱਲਬਾਤ ਬਣੀ ਕਿ ਨਹੀਂ?" "ਸਾਡੇ ਪਹਾੜ ਵਿੱਚ ਪਾਪਾ ਜੀ ਅਜੇ ਵੀ ਵਿਆਹ ਲਈ ਖਰਚਾ ਕਰਨਾ ਪੈਂਦਾ ਹੈ। ਨਾਲੇ ਤੁਸੀਂ ਜਾਣਦੇ ਓ, ਸ਼ਰੀਕ ਸ਼ਰੀਕ ਹੀ ਹੁੰਦੇ ਆ। ਗੱਲ ਕੱਚੀ ਪੱਕੀ ਜਿਹੀ ਚੱਲੀ। ਚਾਚਾ ਗੱਲ ਤੋਰਦਾ ਤਾਂ ਹੈ, ਪਰ ਤੁਸੀਂ ਜਾਣਦੇ ਓ, ਮਾਪੇ ਫੇਰ ਵੀ ਮਾਪੇ ਹੀ ਹੁੰਦੇ ਆ। ਚਾਚੇ ਮਾਪਿਆਂ ਦੀ ਥਾਂ ਲੈ ਲੈਣ ਤਾਂ ਮਾਪਿਆਂ ਨੂੰ ਆ ਕਾਹਨੂੰ ਰੋਈਏ?" "ਅਸੀਂ ਤੇਰੇ ਮਾਪੇ ਨਹੀਂ ਓਏ ਲੁੱਚਿਆ, ਜਵਾਕਾਂ ਵਾਂਗ ਪਾਲਿਆ ਤੈਨੂੰ।" ਰੇਲੂ ਨੂੰ ਅਤਰ ਸਿੰਘ ਦੇ ਮੂੰਹ ਲਾਗੇ ਬੈਠਿਆਂ ਸ਼ਰਮ ਜਿਹੀ ਆਈ। ਉਹ ਮੁੱਧੇ ਪਏ ਅਤਰ ਨੂੰ ਪਟਾਂ ਉੱਤੇ ਤੁਰ-ਤੁਰ ਕੇ ਲਤੇੜਨ ਲੱਗਾ। "ਪਾਪਾ ਜੀ, ਮੈਂ ਚਾਚੇ ਨੂੰ ਕਹਿ ਆਇਆਂ ਭਈ ਠੀਕ ਐ ਉੱਥੇ ਹੀ। ਉਹ ਮੰਗਦੇ ਆ ਗਿਆਰਾਂ ਸੌ। ਛੇ ਕੁ ਸੌ ਮੈਂ ਜੋੜਿਆ ਹੋਇਆ, ਬਾਕੀ ਪੰਜ ਕੁ ਸੌ ਮੈਂ ਕਿਹਾ ਪਾਪਾ ਜੀ ਤੋਂ ਫੜ ਲਵਾਂਗਾ।" ਅਤਰ ਸਿੰਘ ਕੁਝ ਨਾ ਬੋਲਿਆ। ਕੁਝ ਚਿਰ ਚੁੱਪ ਰਹਿਣ ਪਿੱਛੋਂ ਰੇਲੂ ਨੇ ਫੇਰ ਗੱਲ ਛੇੜੀ, "ਮੈਂ ਚਾਚੇ ਨੂੰ ਕਿਹਾ, ਪੰਜ ਸੌ ਦੀ ਕਿਹੜੀ ਗੱਲ ਐ, ਐਨੇ ਕੁ ਰੁਪਏ ਤਾਂ ਮੇਰੇ ਪਾਪਾ ਜੀ ਪੁੱਤਾਂ ਦੇ ਸਿਰੋਂ ਵਾਰਨ ਹੀ ਕਰ ਦਿੰਦੇ ਨੇ। ਪੰਜ ਸੌ ਦਾ ਤਾਂ ਕਾਕਾ ਪ੍ਰਬੰਧ ਹੋ ਜਾਊ। ਵੀਹ ਰੁਪਏ ਮਹੀਨਾ ਤੇਰੀ ਤਨਖਾਹ 'ਚੋਂ ਕੱਟੀ ਜਾਵਾਂਗੇ। ਦੋ ਸਾਲ 'ਚ ਪੂਰਾ ਹੋ ਜਾਊ, ਤੂੰ ਵਿਆਹ ਕਰਾ ਲਈਂ।" ਅਤਰ ਸਿੰਘ ਨੇ ਉਹਨੂੰ ਪੈਰਾਂ ਦੀ ਮਿੱਟੀ ਵਾਂਗ ਝਾੜ ਦਿੱਤਾ। ਬੋਲਾਂ ਦੇ ਝੰਬੇ ਰੇਲੂ ਨੂੰ ਲੱਗਾ ਜਿਵੇਂ ਉਹਦੇ ਪਾਪਾ ਨੇ ਉਹਦੀ ਲੂਰੀਆਂ ਲੈਂਦੀ ਮਮਤਾ ਦੀ ਬਾਂਹ ਛੱਡ ਦਿੱਤੀ ਹੋਵੇ। ਉਹਦੇ ਵਜੂਦ ਦੇ ਕੰਨਾਂ ਦੇ ਭਿੱਤ ਜਿਵੇਂ ਅੱਜ ਪਹਿਲੀ ਵਾਰ ਚੌਪਟ ਖੁੱਲ੍ਹ ਗਏ ਹੋਣ। ਉਹਨੂੰ ਇੰਜ ਲੱਗਾ ਜਿਵੇਂ ਉਹ ਆਪਣੇ ਪਾਪਾ ਦੀਆਂ ਲੱਤਾਂ ਨਹੀਂ, ਕਿਸੇ ਨੌ ਗਜੇ ਦੀ ਕਬਰ ਛੇਤੜ ਰਿਹਾ ਹੋਵੇ। ਤਾਂ ਕਿਵੇਂ ਝੱਟ ਹੀ ਰੇਲੂ ਦੀਆਂ ਆਸਾਂ ਟੁੱਟ ਗਈਆਂ। ਉਹਨੂੰ ਪਾਪਾ ਆਪਣਾ ਮਾਲਕ ਨਹੀਂ, ਇੱਕ ਕਬਰ ਵਾਂਗ ਜਾਪਣ ਲੱਗ ਗਿਆ ਸੀ ਤੇ ਇੰਜ ਲੱਗਦਾ ਸੀ ਕਿ ਉਹ ਕਿਸੇ ਕਬਰ ਨੂੰ ਹੀ ਛੇੜ ਰਿਹਾ ਹੋਵੇ, ਇੱਕ ਜਿਉਂਦੇ ਜਾਗਦੇ ਮਾਲਕ ਦੀਆਂ ਲੱਤਾਂ ਨਹੀਂ। ਤਾਂ ਇਹ ਸੀ ਕਹਾਣੀ ਨੌ ਗੱਜੇ ਦੀ ਕਬਰ। ਧੰਨਵਾਦ।